ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਸੀਗੇ Bazaar ਨੂੰ, ਥੋੜ੍ਹਾ ਸਮਾਨ ਲੈਣਾ ਸੀ, ਨਾਲੇ ਉੱਥੋਂ pizza ਆਰਡਰ ਕਰਿਆ ਸੀ, ਉਹ ਫੜ ਕੇ ਲੈ ਕੇ ਆਉਣਾ ਸੀਗਾ। ਦੁਪਹਿਰ ਦਾ ਟਾਈਮ ਜਿਹਾ ਸੀਗਾ ਤੇ ਭੁੱਖ ਲੱਗੀ ਸੀ, ਮੈਂ ਕਿਹਾ ਚਲੋ ਜਾ ਕੇ ਲੈ ਆਈਏ। ਤੇ ਆਪਾਂ ਚਲੋ ਫਿਰ ਚੱਲਦੇ ਹਾਂ, ਲੈ ਕੇ ਆਉਣੇ ਆ। ਸੁਬਾਹ ਬੜਾ ਵਧੀਆ ਮੌਸਮ ਸੀਗਾ, ਹੁਣ ਤਾਂ ਫੇਰ ਉਨੀ ਗਰਮੀ ਹੋ ਗਈ ਆ। ਦੇਖੋ, ਬਾਹਰ ਕੁਛ ਵੀ ਨਹੀਂ ਦਿਸ ਰਿਹਾ ਹੈਗਾ, ਬਸ ਇਕੱਲੇ ਝੋਨੇ ਹੀ ਦਿਸ ਰਹੇ ਆ। ਗਰਮੀ ਵੀ ਜ਼ਿਆਦਾ, ਕੀ ਕਰੇ ਬਾਹਰ ਆ ਕੇ ਕੋਈ। ਕੁਛ ਤਾਂ ਏਸੀਆਂ ਨੇ ਗਰਮੀ ਇੰਨੀ ਜ਼ਿਆਦਾ ਕਰਤੀ। ਫਸਲਾਂ ਵੀ ਹਰੀਆਂ ਭਰੀਆਂ ਹੋ ਗਈਆਂ ਹੁਣ ਤਾਂ। ਆਹ ਦੇਖੋ ਕਿੰਨਾ ਸੋਹਣਾ ਬੋਹੜ ਦਾ ਦਰਖਤ। ਇਹ ਵਿਰਲੇ ਦਰਖਤ ਹੀ ਲੱਗ ਜਾਣ ਇਦਾਂ ਦੇ, ਏਸੀਆਂ ਦੀ ਤਾਂ ਲੋੜ ਹੀ ਨਹੀਂ ਪੈਣੀ ਦੋਸਤੋ। ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ ਆਪਣੀਆਂ ਦੋਸਤੋ, ਤੇ ਆਪਾਂ ਨੂੰ ਸੈਲੀਬ੍ਰੇਟ ਕਰਨੀਆਂ ਹੀ ਚਾਹੀਦੀਆਂ ਨੇ। ਭਾਵੇਂ ਆਪਣੇ ਕੋਲ ਥੋੜ੍ਹਾ ਹੈ, ਜ਼ਿਆਦਾ ਹੈਗਾ, ਆਪਾਂ ਥੋੜ੍ਹੇ ਨਾਲ ਵੀ ਕਰ ਸਕਦੇ ਹਾਂ, ਕੋਈ ਚੱਕਰ ਨਹੀਂ। ਜ਼ਿਆਦੇ ਹੈ ਤਾਂ ਜ਼ਿਆਦੇ 'ਚ ਕਰ ਲਓ। ਖੁਸ਼ੀ ਹੈ, ਖੁਸ਼ੀ ਤਾਂ ਜਿੱਦਾਂ ਮਰਜ਼ੀ ਮਨਾ ਲਓ। birthday ਹੋ ਗਿਆ। ਪਹੁੰਚ ਗਏ ਆਪਾਂ ਸ਼ਹਿਰ, ਸੁੰਨਸਾਨ ਪਈ ਹੈ। ਲਓ ਜੀ, ਪਹੁੰਚ ਗਏ ਆਪਾਂ ਸਨੈਕਰ। ਮੂਹਰੇ ਹੀ ਲੱਗ ਗਈ। ਚਲੋ, ਚਲੀ ਗਈ ਪਾਸੇ। pizza ਆਪਾਂ ਲੈ ਆਂਦਾ ਤੇ ਹੁਣ ਆਪਾਂ ਦੇਖਦੇ ਹਾਂ ਇਹਨੂੰ ਖੋਲ੍ਹ ਕੇ। ਦੇਖੋ, pizza ਬਹੁਤ ਸੋਹਣਾ। ਸਾਹਿਬ ਨੂੰ ਬਾਹਲੀ ਕਾਹਲੀ ਹੋਈ ਪਈ ਹੈ ਖਾਣ ਦੀ। ਸਾਹਿਬ, ਕੀ ਖਾਣਾ ਹੈ? ਕੀ ਖਾਣਾ ਪੁੱਤ? ਕੀ ਖਾਣਾ? pizza ਖਾਣਾ?
ਲਓ ਜੀ, ਚੱਲ ਪਿਆ ਆਪਣੇ tandoor ਅੱਜ। ਲਾਉਣੇ ਆ tandoor ਵਾਲੀਆਂ ਰੋਟੀਆਂ। ਪਹਿਲਾਂ ਤਪੂਗਾ। ਤਾਈ ਤਪਾ ਰਹੇ ਆ। ਤਾਈ, ਕਿੰਨਾ ਕੁ ਪਾਉਣਾ ਪੈਣਾ ਬਾਲਣ? ਫਿਰ 10 ਮਿੰਟ ਲਾਊ ਤਪਣ ਤੇ, ਹੈ ਨਾ? ਆ ਸੀ, ਹੋ ਗਈ। ਸਾਹਿਬ ਖੇਡਦਾ ਫੁੱਟਬਾਲ, ਵੈਰੀ ਗੁੱਡ। ਆ ਸੀ, ਆ ਸੀ।
ਹਾਂਜੀ, ਪਹਿਲਾਂ ਆਪਾਂ ਪੇੜੇ ਕਰਕੇ ਰੱਖ ਲਏ ਆ ਜਿੰਨੀਆਂ ਆਪਾਂ ਨੂੰ ਰੋਟੀਆਂ ਚਾਹੀਦੀਆਂ ਏ, ਤੇ ਹੁਣ ਆਪਾਂ tandoor ਦੇ ਵਿੱਚ ਰੋਟੀਆਂ ਲਾ ਦਿੱਤੀਆਂ।
ਰੋਟੀ ਮਿੱਠੀ ਹੈ ਨੀ।
ਕਿੰਨੀ ਸੋਹਣੀ ਰੋਟੀ ਬਣੀ ਹੈ। 15 ਕੁ ਰੋਟੀਆਂ ਲਾਹ ਕੇ ਦੁਬਾਰਾ ਫੇਰ ਆਪਾਂ ਨੂੰ tandoor ਤਪਾਉਣਾ ਪਊਗਾ।
ਕੀ ਹੋ ਗਿਆ, ਡਰ ਲੱਗਦਾ ਹੈ? ਲੰਘ ਜੋ, ਕੁਛ ਨਹੀਂ ਹੁੰਦਾ। ਆ ਜਾ, ਆ ਜਾ, ਆ ਜਾ, ਆ ਜਾ। ਸਾਹਿਬ ਡਰ ਗਿਆ ਵੀ ਖਾਲੀ ਆ। ਗਰੈਲਾ, ਆ ਜਾ ਪੁੱਤ ਉੱਪਰ ਆ ਜਾਓ। ਲੰਘਣਾ ਹੈ ਤੂੰ ਇਹ। ਆ ਜਾ, ਆ ਜਾ। ਇਹ ਤਾਂ ਸਾਰੇ ਹੀ ਹੈ, ਤੈਨੂੰ ਲੰਘਣਾ ਪੈਣਾ। ਉਹ ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਆ ਜਾ, ਇੱਧਰ ਜਾਣਾ ਹੈ। ਆ ਜਾ, ਆ ਜਾ, ਆ ਜਾ, ਭੱਜ ਕੇ, ਭੱਜ ਕੇ, ਮੈਂ ਭੱਜ ਕੇ ਜਾਣਾ। ਭੱਜ ਪਿਆ, ਭੱਜ ਪਿਆ ਸਾਹਿਬ, ਭੱਜ ਪਿਆ ਬਈ। ਆਪਣੇ ਖਿਡੌਣੇ ਨੂੰ 5 ਮਿੰਟ ਵੀ ਟੇਕ ਨਹੀਂ ਆਉਂਦੀ। ਕੀ ਕਰਦਾ ਸਾਹਿਬ? ਓ ਸਾਹਿਬ, ਸਾਹਿਬ, ਮਗਰੇ ਮਗਰ ਕੀ ਕਰਦਾ ਫਿਰਦਾ? ਬਸ ਇਹ ਕੱਚੇ ਥਾਂ ਤੇ ਪੰਗੇ ਲੈਂਦਾ ਰਹਿੰਦਾ। ਉਹ ਵੱਲ ਜਿਹੀ ਇੱਕ ਹੈਗੀ ਹੈ ਚਿੱਬੜਾਂ ਦੀ, ਉਹਦੇ ਨਾਲ ਪੰਗੇ ਲਈ ਜਾਂਦਾ। ਮੱਕੀ ਦੇ ਚਾਰ ਕੁ ਦਾਣੇ ਜੇ ਉੱਗਰੇ, ਉਹਦੇ ਨਾਲ ਪੰਗੇ ਲਈ ਜਾਂਦਾ। ਬਸ ਐਂ ਹੀ ਖੇਡੀ ਜਾਂਦਾ ਰਹਿੰਦਾ ਸਾਰਾ ਦਿਨ। ਚਲੋ, ਮਿੱਟੀ 'ਚ ਖੇਡਣਾ ਚਾਹੀਦਾ ਵੈਸੇ, ਉਂਝ ਹੈ ਤਾਂ ਗਰਮੀ ਹੈ। ਚਲੋ ਬੱਚਾ ਹੈ। ਰੋਕਦੇ ਆ ਪਰ ਨਹੀਂ ਰੁਕਦਾ ਗਾ। ਜਿਵੇਂ ਕਹਿ ਦਿੰਦੇ ਆ, ਖੁਸ਼ ਆ ਫਿਰ ਠੀਕ ਹੈ। ਸਾਹਿਬ, ਕੀ ਕਰੀ ਜਾਂਦਾ? ਸਾਹਿਬ, ਬਾਏ ਕਰ ਦੇ। ਕਿਵੇਂ ਬਾਏ ਕਰਦਾ ਹੈ? ਕਰ ਦੇ ਬਾਏ। ਬਾਏ।